ਅੱਜ ਨਾ ਸਵੇਰੇ ਸਵੇਰੇ ਬੱਦਲ ਆ, ਠੰਡ ਜਿਹੀ ਘੱਟ ਆ ਅੱਜ ਤਾਂ। ਬਾਹਰ ਨਿਕਲਿਆ, ਠੰਡ ਜਿਹੀ ਘੱਟ ਲੱਗੀ। ਤੇ ਮੈਂ ਚਲੋ ਉਹ ਦੇਖੋ, ਤੁਹਾਨੂੰ ਦਿਖਾਉਣਾ, ਰੰਗ ਦੇਖੋ ਕੁਦਰਤ ਦੇ। ਤਿੰਨ ਚਾਰ, ਤਿੰਨ ਰੰਗ ਨੇ। ਆਹ ਦੇਖ ਲਓ, ਆਪਣੇ ਕਿੰਨਾ ਰੌਲਾ ਪਿਆ ਹੋਇਆ ਨਾ ਦਰਖਤਾਂ ਦਾ, ਜਿਹੜਾ ਮੈਨੂੰ ਲੱਗਦਾ ਸਾਊਥ 'ਚ ਹੀ ਆ ਕਿਤੇ ਰੌਲਾ ਹੈ ਨਾ ਜੰਗਲ ਦਾ, ਜਿਹੜਾ ਯੂਨੀਵਰਸਿਟੀ ਦੇ ਨਾਲ ਕਹਿੰਦੇ ਜੀ ਅਸੀਂ ITI ਹੱਬ ਪੈਦਾ ਕਰਨੀ ਆ, ਜੰਗਲ ਕੱਟ ਰਹੇ ਨੇ। ਯਾਰ ਗੱਲ ਦੱਸਣ ਲੱਗਿਆ, ਇੱਥੇ ਆਹ ਦਰਖਤ ਸੀਗੇ ਆਹ ਹਨਾ, ਚਲੋ ਪੁਰਾਣੇ ਹੋ ਗਏ ਹੋਣਗੇ, ਖਾਸੇ ਟਾਈਮ ਦੇ ਸੀਗੇ, ਕੱਟ ਤੇ। ਤਿੰਨ ਚਾਰ ਕੁ ਕੱਟੇ ਸੀ, ਚਾਰ ਪੰਜ ਕੁ, ਚਾਰ ਪੰਜ, ਤਿੰਨ ਚਾਰ ਕੱਟੇ ਸੀ। ਦੇਖ ਲਓ ਲਾ ਕਿੰਨੇ ਦਿੱਤੇ ਇਹਨਾਂ ਨੇ। ਉਹ ਹੁਣ ਇਹ ਗਰਮੀਆਂ ਨੂੰ ਖਾਸੇ ਹੋ ਜਾਣੇ ਆ, ਐਡੇ ਐਡੇ ਹੋ ਗਏ। ਦੇਖ ਲਓ, ਜਿਹੜੇ ਛੋਟੇ ਛੋਟੇ ਹੋਏ ਨੇ, ਨਵੇਂ ਲਾਏ ਸੀਗੇ, ਤਾਂ ਹੀ ਇਹ ਲੋਕ ਬਚੇ ਹੋਏ ਨੇ ਬਾਈ। ਕੁਦਰਤ ਨੇੜੇ ਆ, ਕੁਦਰਤ ਦੇ ਇਹ ਨੇੜੇ ਨੇ, ਤਾਂ ਹੀ ਬਚੇ ਹੋਏ ਨੇ। ਆਪਣੇ ਤਾਂ 50 ਤੋਂ ਪਾਰ ਨੂੰ ਟੈਂਪਰੇਚਰ ਹੋਣ ਲੱਗ ਜਾਂਦਾ ਹੈ ਨਾ, ਹਰੇਕ ਗਰਮੀਆਂ ਗਰਮੀਆਂ ਵੱਧਦਾ ਹੀ ਰਹਿੰਦਾ, ਘਟਦਾ ਤਾਂ ਹੈ ਨਹੀਂ। ਪਤਾ ਨਹੀਂ ਇਹ ਲੋਕੀ ਜਿਹੜੇ ਸਟੈਪ ਚੱਕਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਖਾਣੀ। ਉਹ ਵੀ ਗਰਮੀ ਦੇ ਵਿੱਚ ਹੀ ਰਹਿੰਦੇ ਨੇ, ਪਰ ਇਹਨਾਂ ਨੇ ਗਰਮੀ ਦੇ ਵਿੱਚ ਕਿੱਥੋਂ ਰਹਿਣਾ, ਏਸੀਆਂ ਦੇ ਵਿੱਚ ਰਹਿੰਦੇ ਨੇ, ਤਾਂ ਨਹੀਂ ਨਾ ਇਹਨਾਂ ਨੂੰ ਪਤਾ ਲੱਗਦਾ ਵੀ ਗਰਮੀ ਕਿੰਨੀ ਕੁ ਆ। ਹਰੇਕ ਸਾਲ ਵਧੀ ਜਾਂਦੀ।
Two of your new
E infine prigione.
I'm sure you still have more.
Perché mi ha fatto capire che la vera povertà non è mancanza di qualcosa.
ਆਹ ਅਗਲਾ ਪਿੰਡ ਆ, ਸਾਰੇ ਪਿੰਡ ਐਂ ਉਚਾਈਆਂ ਤੇ ਨੇ।
Mi ha suscitato le seguenti domande: perché
ਅੱਗੇ ਦਿਖਾਉਣਾ ਤੁਹਾਨੂੰ, ਹਰਿਆਲੀ ਜਿਹੀ ਸ਼ੁਰੂ ਹੋ ਗਈ।
Dove inizia la
ਹੁਣ ਤਾਂ ਸਾਰੇ ਪਿੰਡ ਹੀ ਬਹੁਤ ਸੋਹਣੇ ਲੱਗਣੇ ਨੇ।
Quanto amore l'espresso. Si vede.
Hello, hello.
Senza offesa per
ਆਹ ਦੇਖੋ ਪਿੰਡ ਤੋਂ ਵਿਊ ਕਿੰਨਾ ਸੋਹਣਾ ਲੱਗਦਾ ਉਹ ਪਹਾੜਾਂ ਦਾ।
Ma tu ce l'hai Mercari?
I say you still have much of life.
Io ce l'ho su WhatsApp il mio.
So, where is this?
You buy good malls and the
Vabbè, in caso
Guarda, mi sono
Faccio proprio
No,
perché secondo me lei c'ha la cosa dei concorsi. Quindi ha visto le
Capito? Capito?
Oddio, che vergogna però.
Vabbè, ma uno lo può essere, però non deve esagerare. Però vabbè, è una brutta religione, ci sta.
Ma no, no, io conosco gente così.
A metà.
Sono
È praticamente la dimostrazione evidente che non esiste veramente il fatto che uno si deve schivare per forza a destra o a sinistra.
No, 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 no.
Cosa?
No. No, guarda, sì, vai, partigiani.
No, vabbè, quello sì, ma nel senso
ਹਰਿਆਲੀ ਹੋ ਗਈ ਸਾਰੇ ਕਿਤੇ, ਹੋਰ ਵੱਧ ਜਾਣੀ ਆ ਬਹੁਤ ਜ਼ਿਆਦਾ। ਗਰਮੀਆਂ 'ਚ ਤਾਂ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਇਹ ਪਿੰਡ। ਯੂਰਪ ਸਾਰਾ ਹੀ ਗਰਮੀਆਂ 'ਚ ਹਰਿਆਲੀ ਬਹੁਤ ਜ਼ਿਆਦਾ ਹੋ ਜਾਂਦੀ ਆ, ਸਭ ਪਾਸੇ ਹਰਾ ਹੀ ਹਰਾ ਹੁੰਦਾ। ਆਹ ਹਜੇ ਥੋੜ੍ਹੇ ਜਿਹੇ ਮੀਂਹ ਜਦੋਂ ਪੈ ਜਾਣੇ ਆ, ਹੋਰ ਹਰਿਆਲੀ ਹੋ ਜਾਣੀ ਆ।
Cioè, l'Italia è enorme, sai che implica? Implica, come si chiama? Una visione espansionistica, implica guerre, implica...
No, ma non in quel senso, dai.
No.
Non in quel senso, nel senso a livello economico, sociale, a livello di...
ਅੱਗੇ ਤਾਂ ਆਹ ਟਾਈਮ ਤੇ ਕੋਈ ਨਾ ਕੋਈ ਗੱਡੀ, ਕੋਈ ਨਾ ਕੋਈ ਬੰਦਾ ਹੁੰਦਾ ਹੀ ਆ। ਅੱਜ ਤਾਂ ਬਹੁਤ ਟਾਵਾਂ ਟਾਵਾਂ ਹੀ, ਹਵਾ ਬਹੁਤ ਤੇਜ਼ ਚੱਲਦੀ ਆ। ਲੋਕਾਂ ਦੇ ਗਮਲੇ ਵੀ ਟੇਢੇ ਕੀਤੇ ਪਏ ਸੀਗੇ, ਸਾਨੂੰ ਤਾਂ ਨਹੀਂ ਪਤਾ ਲੱਗਿਆ, ਜਦ ਹੁਣ ਬਾਹਰ ਨਿਕਲ ਕੇ ਦੇਖਿਆ, ਹੁਣ ਪਤਾ ਲੱਗਿਆ। ਆਹ ਦੇਖੇ ਤੋਂ ਪਤਾ ਲੱਗਦਾ। ਬਹੁਤ ਜ਼ਿਆਦਾ ਤੇਜ਼ ਚੱਲਦੀ ਆ ਹਵਾ। ਓਏ। ਨਾਲੇ ਆਹ ਹਫ਼ਤੇ ਤੋਂ ਬਾਅਦ ਤਕਰੀਬਨ ਅਗਲੇ 2 ਹਫ਼ਤੇ ਲੋਕਾਂ ਨੂੰ ਛੁੱਟੀਆਂ ਹੀ ਨੇ। ਦੋ ਤਿੰਨ ਕੁ ਦਿਨ ਕੰਮ ਤੇ ਜਾਣਾ, ਤਿੰਨ ਤਿੰਨ ਚਾਰ ਚਾਰ ਦਿਨ, ਫੇਰ ਇੱਥੇ ਛੁੱਟੀਆਂ ਹੀ ਨੇ ਸਭ ਨੂੰ। ਆਹ ਦੇਖੋ ਕਿਵੇਂ ਲਿਫਾਫੇ ਉੱਡੇ ਪਏ ਨੇ।
ਇੱਥੇ ਤਿਉਹਾਰ ਹੁੰਦਾ, ਪਾਸਕੂਏ ਦਾ ਤਿਉਹਾਰ ਕਹਿੰਦੇ ਹੁੰਦੇ ਨੇ, ਮੇਨ ਤਿਉਹਾਰ ਇਹਨਾਂ ਦਾ। ਤੇ ਉਹਦੀਆਂ ਚਾਰ ਚਾਰ ਛੁੱਟੀਆਂ ਨੇ ਇੱਥੇ, ਸ਼ੁੱਕਰਵਾਰ, ਸ਼ਨੀ, ਤਿਉਹਾਰ 2 ਦਿਨ ਆ, ਐਤਵਾਰ ਤੇ ਸੋਮਵਾਰ। ਸ਼ਨੀਵਾਰ ਦੀ ਊਂ ਛੁੱਟੀ ਹੁੰਦੀ ਆ, ਨਾਲ ਇਹਨਾਂ ਨੇ ਸ਼ੁੱਕਰਵਾਰ ਦੀ ਵੀ ਕੀਤੀ ਹੋਈ ਆ। ਕਈਆਂ ਬਹੁਤ ਫੈਕਟਰੀਆਂ ਨੇ ਤੇ ਬਹੁਤ ਦਫ਼ਤਰਾਂ ਨੇ। ਤੇ ਫਿਰ ਅਗਲਾ 3-4 ਦਿਨ ਜਾਣਾ, ਫਿਰ ਸ਼ੁੱਕਰਵਾਰ ਦੀ ਛੁੱਟੀ ਆ। ਸ਼ੁੱਕਰ, ਸ਼ਨੀ, ਐਤਵਾਰ, ਯਾਨੀ ਕਿ ਆਹ ਹਫ਼ਤੇ ਤੋਂ ਬਾਅਦ ਫਿਰ ਛੁੱਟੀਆਂ ਹੀ ਨੇ। ਕਿਸੇ ਦਾ ਕੁੱਤਾ ਭੱਜਿਆ ਫਿਰਦਾ ਸੀ, ਉਹ ਉੱਪਰ ਦਿਖਣਾ ਹਣੀ ਨਹੀਂ ਦਿਖਣਾ। ਜੇ ਇੱਥੇ ਕਿਸੇ ਨੇ ਦੇਖ ਲਿਆ ਨਾ ਪੁਲਿਸ ਵਾਲਿਆਂ ਨੇ, ਜਾਂ ਜੇ ਕਿਸੇ ਨੂੰ ਭੌਂਕ ਭੌਂਕ ਦਿੱਤਾ ਉਹਨੇ, ਫਿਰਦੇ ਨੇ ਆਈਂ ਜੁਰਮਾਨਾ। ਤੇ ਇਹਨਾਂ ਦੀਆਂ ਕੰਨਾਂ ਦੇ ਵਿੱਚ ਚਿੱਪ ਜਿਹੀਆਂ ਪਾਈਆਂ ਹੁੰਦੀਆਂ ਨੇ, ਪਤਾ ਲੱਗ ਜਾਂਦਾ ਵੀ ਕਿਹਦਾ ਵਾ ਇਹ, ਕਿਹਦਾ ਨਹੀਂ ਹੈਗਾ। ਆਹ ਉੱਪਰ ਹਸਪਤਾਲ ਆ ਇੱਥੇ ਸਾਡੇ, ਆਹ ਸਾਰਾ ਹਸਪਤਾਲ ਹੀ ਆ ਮਗਰਲੇ ਪਾਸੇ। ਆਹ ਸਾਰੀ ਕੰਧ ਹਸਪਤਾਲ ਦੀ ਹੋਈ ਆ। ਆਹ ਦੇਖੋ, ਸਿਰਫ ਇਹਨਾਂ ਨੇ ਕੰਧਾਂ ਦਿੱਤੀਆਂ ਹੁੰਦੀਆਂ ਨੇ ਕਮੂਨੇ ਵਾਲਿਆਂ ਨੂੰ ਵੀ ਇੱਥੇ ਇੱਥੇ ਤੁਸੀਂ ਪੋਸਟਰ ਲਾ ਸਕਦੇ ਹੋ, ਹੋਰ ਕਿਸੇ ਕੰਧ ਤੇ ਨਹੀਂ ਲਾ ਸਕਦੇ ਹੈਗੇ। ਹਾਂ, ਹੁਣ ਛੁੱਟੀਆਂ ਨੇ। ਮੈਂ ਪਹਿਲਾਂ ਵੀ ਦੱਸਿਆ ਸੀ, ਇਹਨਾਂ ਦਾ ਤਿਉਹਾਰ ਆ ਰਿਹਾ ਇੱਕ ਪਾਸਕੂਏ ਦਾ, ਚੰਗਾ ਜਾਣੀ ਕਿ ਹੁੰਦਾ ਇਹਨਾਂ ਦਾ ਉਹ ਹੈ ਨਾ ਫੇਸਤਾ। ਤੇ ਅਗਲੇ ਹਫ਼ਤੇ ਤੋਂ ਛੁੱਟੀਆਂ ਹੀ ਨੇ ਤਿੰਨ ਤਿੰਨ, ਅਗਲੇ ਹਫ਼ਤੇ ਵੀ ਤਿੰਨ ਚਾਰ ਛੁੱਟੀਆਂ ਨੇ, ਉਦੋਂ ਅਗਲੇ ਹਫ਼ਤੇ ਵੀ ਤਿੰਨ ਚਾਰ ਛੁੱਟੀਆਂ ਨੇ ਇਕੱਠੀਆਂ ਹੀ, ਹੈ ਨਾ। ਤੇ ਤਾਂ ਕਰਕੇ ਬਾਜ਼ਾਰਾਂ 'ਚ ਚਹਿਲ ਪਹਿਲ ਜਿਹੀ ਜ਼ਿਆਦਾ ਦੇਖਣ ਨੂੰ ਮਿਲਦੀ ਆ ਹੁਣ। ਫਿਰ ਥੋੜ੍ਹਾ ਜਿਹਾ ਮੌਸਮ ਵੀ ਚੇਂਜ ਹੋ ਗਿਆ ਨਾ ਹੁਣ, ਹੈ ਤਾਂ ਹੈ ਠੰਡ ਜਿਹੀ, ਤੇ ਦਿਨ ਦਾ ਟੈਂਪਰੇਚਰ 15-16, ਰਾਤ ਦਾ ਉਹੀ 7-8 ਕੁ, ਯਾਨੀ ਕਿ ਪਿਆ ਵਾ ਮੌਸਮ 'ਚ ਵੀ ਫਰਕ। ਤਾਂ ਵੀ ਹੁਣ ਜ਼ਿਆਦਾ ਇਹ ਬਾਹਰ ਨਿਕਲਦੇ ਆ, ਘੁੰਮਦੇ ਫਿਰਦੇ ਆ। ਕਿੰਨਾ ਸੋਹਣੀ ਲੱਗਦੀ ਆ ਦੇਖੋ ਬਿਲਡਿੰਗ ਇਹ ਸਾਡੀ। ਜੇ ਕਿਸੇ ਵੀਰ ਭੈਣ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਲਾਈਕ ਤੇ ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ। ਇੱਕ ਵਾਰੀ ਫੇਰ ਵੀਡੀਓ ਦੇਖਣ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।